ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ਼੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਰਾਊਕੇ ਕਲਾਂ ਦੇ ਵਿੱਚ। ਰਾਊਕੇ ਕਲਾਂ ਪਿੰਡ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਹੈ ਮਿੱਤਰੋ। ਤੇ ਜਦੋਂ ਤੁਸੀਂ ਮਾਣੂਕੇ ਗਿੱਲ ਤੋਂ ਰਾਊਕੇ ਕਲਾਂ ਵਾਲੇ ਪਿੰਡ ਵਿੱਚ ਐਂਟਰੀ ਕੀਤੀ, ਐਂਟਰੀ ਕਰਦਿਆਂ ਸਾਰ ਮਿੱਤਰੋ ਤੁਸੀਂ ਕਨੈਕਟਰ ਸਾਈਡ ਮੁੜਦਿਆਂ ਸਾਰ ਫਿਰਨੀ ਫੜਦਿਆਂ ਸਾਰ ਬਾਈ ਹੁਣਾਂ ਨਾਲ ਫੋਨ ਤੇ ਰਾਬਤਾ ਕਾਇਮ ਕਰ ਲਿਆ ਜੇ। ਬਸ ਅੱਡੇ ਦੇ ਨੇੜੇ ਹੀ ਘਰ ਰਹਿ ਜਾਂਦਾ, ਬਾਹਰ ਖੇਤਾਂ ਦੇ ਵਿੱਚ ਥੋੜਾ ਜਿਹਾ। ਸਾਰੀ ਜਾਣਕਾਰੀ ਲੈ ਕੇ ਦਊਂਗਾ। ਚੰਗੇ ਦੁੱਧ ਦੀ ਮਾਲਕਣ ਗਾਂ ਬਾਈ ਹੁਣਾਂ ਦੀ ਆ ਮਿੱਤਰੋ, ਤੇ ਟਾਵਰ ਦੇ ਕੋਲੇ ਬਿਲਕੁਲ ਬਾਈ ਹੁਣਾਂ ਦਾ ਰਹਿਣ ਬਸੇਰਾ। ਲਿਆ ਵੀ ਆ ਟਾਵਰ ਦਿਖਾ ਦੇ ਬਾਈ, ਤੇ ਇਹ ਟਾਵਰ ਤੋਂ ਬਿਲਕੁਲ ਬਸ ਆਹਮੋ ਸਾਹਮਣੇ ਬਾਈ ਹੁਣਾਂ ਦਾ ਰਹਿਣ ਬਸੇਰਾ ਵਾ ਮਿੱਤਰੋ। ਜਾਣਕਾਰੀ ਲੈ ਕੇ ਦਿੰਨਾ ਤੁਹਾਨੂੰ ਵੈੜ ਦੀ, ਕਿੰਨਵਾਂ ਸੂਆ, ਕਿੰਨੇ ਦਿਨਾਂ ਦੀ ਕੱਚੀ, ਕੀ ਬਾਈ ਹੁਣੀ ਡਿਮਾਂਡ ਕਰਦੇ ਆ। ਆਓ ਮਿਲਦੇ ਆ ਵੀਰੇ ਨੂੰ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਬਾਈ?
ਵਧੀਆ ਵੀਰੇ।
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ ਵੀਰੇ।
ਚਲੋ ਠੀਕ ਆ, ਨਾਮ ਦੱਸ ਦਈਏ ਕਿਹੜਾ ਦੀ ਬਾਈ?
ਹਰਮਨਦੀਪ ਸਿੰਘ ਵੀਰੇ।
ਅਮਨਦੀਪ ਸਿੰਘ।
ਹਾਂਜੀ।
ਅਮਨਦੀਪ ਵੀਰੇ, ਗਾਂ ਜਿਹੜੀ ਆਪਾਂ ਹੈਂ?
ਹਰਮਨਦੀਪ ਵੀਰੇ। ਹਰਮਨਦੀਪ ਸਿੰਘ।
ਹਰਮਨਦੀਪ। ਹਰਮਨਦੀਪ ਵੀਰੇ, ਜਿਹੜੀ ਆਪਾਂ ਗਾਂ ਵੇਚਣੀ ਆ, ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਸੂਆ ਕਿੰਨਵਾਂ ਸੂੰਦੀ ਆ?
ਇਹ ਵੀਰੇ ਤੀਜਾ ਸੂਆ ਸੂੰਦੀ ਆ।
ਅੱਛਾ, ਸੀਮਨ ਕਿਹੜੇ ਦੀ ਆ ਗਈ ਬਾਈ ਇਹ?
ਇਹ ਸੀਮਨ ਵੀਰੇ ਜਰਮਨ ਇੰਪੋਰਟ ਦੀ ਹੋਈ ਆ।
ਜਾਂ ਠੀਕ ਆ, ਤੇ ਇਹਦੇ ਅੱਗੇ ਲੱਗਾ ਕਿਹੜਾ ਬਾਈ?
ਇਹ ਟਰਮੀਨੇਟਰ ਲੱਗਿਆ ABS ਦਾ ਵੀਰੇ।
ABS ਦੇ ਟਰਮੀਨੇਟਰ ਦਾ ਲੱਗਾ ਹੋਇਆ।
ਹਾਂਜੀ।
ਅੱਛਾ, ਕਿੰਨਾ ਦੁੱਧ ਤੂੰ ਇਹ ਦੱਸੀ ਵੀ ਜਿਹੜਾ ਭਾਂਡੇ ਦੇ ਵਿੱਚ ਪਾਉਣਾ ਹੁੰਦਾ ਸੀ, ਚੋ ਕੇ ਡੈਰੀ ਤੋਂ ਪੈਸੇ ਲਿਆਉਂਦਾ ਹੁੰਦਾ ਸੀ, ਉਹ ਕਿੰਨੇ ਲਿਆਉਂਦਾ ਹੁੰਦਾ ਸੀ?
36 ਕਿਲੋ ਪਾਉਂਦੇ ਰਹੇ ਆ ਵੀਰੇ। 36 ਕਿਲੋ ਪਾਉਂਦੇ ਰਹੇ ਆ ਦੁੱਧ ਵੀਰੇ, 36 ਕਿਲੋ ਆਪਾਂ ਗਾਰੰਟੀ ਨਾਲ ਇਹਦਾ ਪਵਾ ਵੀ ਦੇਵਾਂਗੇ ਜੇ ਕਹੇ ਵੀਰ ਭਾਈ ਨੇ।
ਠੀਕ ਹੈ, 36 ਕਿਲੋ ਦੁੱਧ ਦੀ ਮਾਲਕਣ ਰਹੀ ਹੋਈ ਹੈ ਇਹ।
ਹਾਂ ਵੀਰੇ।
ਫਿਰ ਤਾਂ ਥੱਲੋਂ ਬਹੁਤ ਖਿੜ ਜਾਂਦੀ ਹੋਣੀ ਹੈ ਯਾਰ।
ਵਧੀਆ ਹੈ ਵੀਰੇ, 12 ਤਰੀਕ ਨੂੰ ਇਹਦੇ 9 ਮਹੀਨੇ ਪੂਰੇ ਹੋਣੇ ਨੇ, 5 ਦਿਨ ਉੱਤੇ ਵੀ ਲੈਂਦੀ ਹੈ। ਪਿਛਲੇ ਸੂਏ ਨੇ 5 ਦਿਨ ਉੱਤੇ ਲਏ ਸੀਗੇ।
ਹਾਂ, ਕਹਿਣ ਦਾ ਤਾਂ ਵੀ 9 ਅੱਜ ਹੈਗੀ ਆ, 5 4 ਏ 5 10 ਤੋਂ 12 ਦਿਨ ਪਏ ਹਜੇ ਤੇਰਾ, ਹਨਾ?
ਹਾਂ ਵੀਰੇ।
ਨਹੀਂ ਠੀਕ ਆ ਯਾਰ, ਥਣ ਤੁਹਾਨੂੰ ਵਿੱਚ ਫਿਰ ਤਾਂ ਬਾਈ ਐ ਤੁਰਦੀ ਹੋਗੀ ਭਲਵਾਨਾਂ ਵਾਂਗੂ ਥੱਲੋਂ, ਹਨਾ?
ਹਾਂ ਵੀਰੇ, ਆਪਣੇ ਕੋਲ ਇਹਦੇ ਪਿਛਲੇ ਸੂਏ ਤਿਆਰ ਹੋਈ ਦੀ ਵੀਡੀਓ ਹੈਗੀ ਆ, ਜੇ ਕਹੋਗੇ ਆਪਾਂ ਉਹ ਲਾ ਵੀ ਦੇਵਾਂਗੇ ਵਿੱਚ।
ਹੈ ਬਸ ਠੀਕ ਆ, ਫਿਰ ਉਹ ਲਾ ਦਿਆਂਗੇ। ਲੈ ਫਿਰ ਤਾਂ ਸਿਰਾ ਹੀ ਹੋ ਜਾਊਗਾ ਕਿ। ਅੱਛਾ, ਇੱਕ ਗੱਲ ਹੋਰ ਆ ਵੀ ਇਹਦਾ ਤੂੰ ਦੁੱਧ ਚੋਂਦਾ ਰਿਹਾ ਮਸ਼ੀਨੀ ਚਵਾਈ ਤੇ ਕਿ ਹੱਥੀਂ ਚਵਾਈ?
ਹੱਥੀਂ ਚਵਾਈ ਤੇ ਵੀਰੇ।
ਹੱਥੀਂ ਚਵਾਈ ਤੇ ਚੋਂਦਾ ਰਿਹਾ। ਦੋ ਟਾਈਮ ਚਵਾਈ ਕਰਦਾ ਸੀ, ਤਿੰਨ ਟਾਈਮ ਕਰਦਾ?
ਦੋ ਟਾਈਮ ਵੀਰੇ।
ਦੋ ਟਾਈਮ ਦੀ। ਵਗਦੀ ਕਿਰਦੀ ਤਾਂ ਨਹੀਂ ਸੀ ਥਣਾਂ ਤੋਂ?
ਜਮਾ ਹੀ ਨਹੀਂ ਵੀਰੇ, ਜਮਾ ਹੀ ਨਹੀਂ।
ਬਸ ਠੀਕ ਆ, ਮੈਨੂੰ ਮੰਨ ਲਾ ਓਕੇ ਮਜ਼ਬੂਤ ਆ ਥਣਾਂ ਦੀ ਵੀ।
ਹਾਂ ਹਾਂ ਵੀਰੇ।
ਠੀਕ ਆ ਬਾਈ। ਅੱਛਾ, ਕਿੰਨੇ ਦੀ ਦੇ ਦਈਏ ਵੀਰੇ?
ਇਹਦਾ ਮੁੱਲ ਵੀਰੇ ਫੋਨ ਤੇ ਹੋਊਗਾ।
ਜਾਇਜ਼ ਕਰ ਲਈ ਕਿਤੇ ਨਾ ਢਾਈ ਨਾ ਇਹ ਨਾ ਹੋਵੇ ਸਵਰਾਜ ਵਾਲਾ ਮੁੱਲ ਮੰਗੀ ਜਾਵਾਂ ਬਾਈ ਤੇ।
ਜਾਇਜ਼ ਹੀ ਕਰਾਂਗੇ ਵੀਰੇ, ਹੁਣ ਕਿਉਂ ਕੱਚੀ ਆ ਗਾਂ। ਨਹੀਂ ਨਹੀਂ, ਜਾਇਜ਼ ਹੀ ਕਰਾਂਗੇ ਵੀਰੇ।
ਠੀਕ ਆ ਬਾਈ, ਕੱਢੀ ਬਾਹਰ ਨੂੰ ਤੋਰੀਂ ਵੀਰੇ, ਮਾੜਾ ਜਿਹਾ ਖੋਲੀ ਇਹਨੂੰ। ਲੈ ਵੀ ਮਿੱਤਰੋ, ਆਪ ਹੈਗੀ ਇਹ ਜਰਮਨ ਇੰਪੋਰਟਡ ਸੀਮਨ ਦੀ ਕਰਮਾਂ ਵਾਲੀ। ਅੱਗੇ ਟਰਮੀਨੇਟਰ ਦਾ ਕਿਹੜਾ ਲੱਗਿਆ ਸੀ ਇਹਨੂੰ?
ਟਰਮੀਨੇਟਰ ਲੱਗਿਆ ਹੋਇਆ ਸੀ ABS।
Terminator ਲੱਗਿਆ, ਠੀਕ ਆ ਬਾਈ। ਲੈ ਲੰਮੀ ਤੋਰੀਂ ਮਾੜੀ ਜਿਹੀ, ਐ ਨੂੰ ਕੱਢ ਇੱਧਰ ਨੂੰ ਗੇਟ ਵਾਲੇ ਪਾਸੇ ਨੂੰ, ਜਾਂ ਉਧਰ ਨੂੰ ਲੈ ਜਾ ਪਸ਼ੂਆਂ ਵਾਲੇ ਪਾਸੇ ਨੂੰ। ਹਾਂ, ਇੱਧਰ ਨੂੰ ਲਓ ਤੋ ਐ ਤੋਰ ਐ ਜਿਵੇਂ ਹੁਣ ਤੋਰੀ ਆ। ਲੈ ਵੀ ਠੀਕ ਹੈ ਨਾ ਮਿੱਤਰੋ, ਹਜੇ ਤਾਂ ਯਾਰ ਇਹ ਝੋਲ ਤਾਂ ਇਹਦਾ ਖਾਲੀ ਪਿਆ, ਬਣ ਲਿਆ, ਇਹਦਾ ਲਫਾਫਾ ਹੀ ਆ, ਭਰਨਾ ਤਾਂ ਹਜੇ ਹੁਣ ਆਏ ਨੇ, ਤਿਆਰੀ ਕੀਤੀ ਆ ਹਜੇ ਤਾਂ।
ਹਗੇ ਮਗਰਲੀਆਂ ਸਾਰੀਆਂ ਵਾਲ ਢਿੱਲਾ ਕੱਢ ਕੇ ਸੂਣਾ ਬਾਈ ਇਹਨੇ।
ਹਾਂ, ਇਹ ਤਾਂ ਕਰਕੇ ਬਾਈ ਕੱਚੀ ਦੀ ਵੀਡੀਓ ਪਾਈ ਪਾਈ ਹੋਣੀ ਉਹਦੇ। ਕਈ ਵਾਰੀ ਅਗਰ ਸਟੇਟ ਦੇ ਕਿਸੇ ਬੰਦੇ ਨੇ ਲੈਣੀ ਹੁੰਦੀ ਆ ਤੇ ਫਿਰ ਉਹ ਭਰਾ ਭਾਲਦੇ ਆ ਕੱਚੀਆਂ ਗਾਵਾਂ ਬਾਈ। ਉਹਨਾਂ ਦਾ ਫੋਨ ਵੀ ਆਉਂਦਾ ਹੁੰਦਾ ਵੀ ਸਾਨੂੰ 15 ਕੁ ਦਿਨਾਂ ਦੀ, 20 ਦਿਨਾਂ ਦੀ ਕੱਚੀ ਵੀਡੀਓ ਦਿਖਾਇਆ ਕਰੋ। ਪਰ ਸਾਨੂੰ ਸਵਾਦ ਆਉਂਦਾ ਜਦੋਂ ਐਨ ਨਾ ਠੋਕਰਾਂ ਤੇ ਹੋਵੇ ਤੇ ਤੁਰਦੀ ਭਲਵਾਨਾਂ ਵਾਂਗੂ ਹੋਵੇ, ਤੇ ਫਿਰ ਬੋਲਣ ਦਾ ਦੱਸਣ ਦਾ ਨਜ਼ਾਰਾ ਹੀ ਕੁਝ ਹੋਰ ਹੁੰਦਾ। ਵੀ ਦੀਪ ਇਹਦੀਆਂ ਵਲ ਢਿੱਲਾਂ ਦਿਖਾਈ ਕੇਰਾਂ ਦੀ ਲੇਵੇ ਦੇ ਵਿੱਚ। ਹੱਥਾਂ ਨੂੰ ਵੇਖੋ ਬਾਈ, ਐਨ ਕਰਮਾਂ ਵਾਲੀ ਦਾ ਨਾ ਮੱਝਾਂ ਵਰਗਾ ਥਣ ਆ, ਸੀਲ ਠੰਡੀ ਆ। ਅੱਛਾ, ਐਂ ਥੱਲੇ ਥੁੱਲੇ ਬਹਾ ਲੈਂਦੀ ਆ ਨਾ?
ਜਮਾ ਵੀਰੇ, ਜਮਾ ਥੱਲੇ ਕੋਈ ਚੱਕਰ ਹੀ ਨਹੀਂ।
ਬਈ ਠੀਕ ਆ, ਮਾੜਾ ਜਿਹਾ ਕਰੀਏ ਨਹੀਂ ਕੋਈ ਯਾਰ ਖਾ ਲੈਂਦਾ। ਹਾਂ ਲੈ, ਨਹੀਂ ਠੀਕ ਆ, ਜੈਲੀ ਆ ਬਾਈ, ਕੋਈ ਸ਼ੱਕ ਨਹੀਂ।
ਲੈ।
ਤੇ ਪਾਸ ਕਰ ਹੀ ਨਾ ਦਈਏ ਯਾਰ, ਵੇਖੀ ਜਾਊ, ਪਰ ਰਹਿਣ ਦੇ, ਆਪ ਹੀ ਤਸੱਲੀ ਕਰ ਲੂ ਅਗਲਾ। ਅੱਗੇ ਇੱਕ ਭਰਾਵਾ ਪੰਗਾ ਪਾਈ ਬੈਠਾ ਮੈਨੂੰ।
ਆਪਾਂ ਅਗਲਾ ਵੀਰੇ।
ਆਹ ਵੇਖ ਲਓ ਵੀਰੇ। ਲੈ ਵੀ ਬਾਈ, ਹੁਣ ਇੱਕ ਬੇਨਤੀ ਹੱਥ ਜੋੜ ਕੇ ਸੁਣ ਲਿਓ ਵੀਰੇ, ਵੀ ਆਪਦੀ ਤਸੱਲੀ ਹਰ ਇੱਕ ਪੱਖ ਤੋਂ ਆ ਕੇ ਕਰ ਲਿਆ ਜੇ ਬਾਈ, ਕਿਉਂਕਿ ਤੁਸੀਂ ਪੈਸੇ ਲਾਉਣੇ ਆ, ਅਗਲੇ ਨੇ ਪਾਟਿਆ ਲੈਣਾ ਨਹੀਂ, ਉਹਨੇ ਕੱਢ ਕੇ ਬਾਹਰ ਮਾਰਨਾ ਤੇ ਤੁਸੀਂ ਪਾਟਿਆ ਦੇਣਾ ਨਹੀਂ ਵੀਰੇ, ਠੀਕ ਆ। ਗਾਂ 36 ਕਿੱਲੋ ਦਾ ਰਿਕਾਰਡ ਆ ਪੀਕ ਲੈਵਲ ਦਾ ਵੀਰੇ, ਪ੍ਰੋਪਰ ਰਿਕਾਰਡ ਪ੍ਰੋਪਰ ਜਿਹੜਾ ਇਹਦੇ ਲੱਗਿਆ ਹੋਇਆ ਉਹ ਵੀ ਦੱਸ ਦਿੱਤਾ। ਕੱਦ ਕਾਠ ਵਾਲੀ ਸੋਹਣੀ ਸੁਨੱਖੀ ਤੀਜਾ ਸੂਆ ਗਾਂ। ਰੇਟ ਫੋਨ ਦੇ ਉੱਤੇ ਤਾਂ ਰੱਖਣਾ ਬਈ, ਕਿਉਂਕਿ ਗਾਂ ਵਾ ਹਜੇ ਕੱਚੀ, ਵੀ ਅੱਜ ਅਸੀਂ ਰੱਖ ਦਈਏ ਇਹਦਾ ਕੁਝ ਤੇ ਕੱਲ੍ਹ ਨੂੰ ਇਹ ਗਾਂ ਹੀ 2.5 ਲੱਖ ਦੀ ਬਣ ਜੇ, ਫਿਰ ਘਾਟਾ ਥੋੜਾ ਖਾਣਾ ਵਾ ਯਾਰ। ਇਹ ਗੱਲ ਹੁੰਦੀ ਬਈ, ਸਾਂਭੀ ਕੀਤੀ ਆ। ਰੇਟ ਵੈਸੇ ਜਾਇਜ਼ ਹੋਊਗਾ ਬਾਈ, ਜਾਇਜ਼ ਕਰੇਗਾ ਨਾ?
ਜਮਾ ਜਮਾ ਜਾਇਜ਼ ਹੋਊਗਾ ਵੀਰੇ।
ਬਸ ਹਾਂ, ਇਹ ਸਵਰਾਜ ਵਾਲਾ ਮੁੱਲ ਮੰਗੇਗਾ ਕਿ ਆਸ਼ੇ ਵਾਲਾ?
ਨਹੀਂ, ਉਹਦਾ ਵੇਖਣ ਦੇ ਬਾਈ।
ਠੀਕ ਆ, ਟਰਾਲੀ ਵੀ ਨਾਲ ਹੀ ਦੇਗਾ ਲੱਗਦਾ ਮੈਨੂੰ। ਠੀਕ ਆ ਬਾਈ, ਨੰਬਰ ਬਾਈ ਇੱਕ ਵਾਰੀ ਦੱਸੀ ਵੀਰੇ ਮੈਨੂੰ।
99684 ਵੀਰੇ 77329।
ਜੀ। ਇੱਕ ਵਾਰੀ ਹੋਰ ਬੋਲ ਦੇ।
99684 77329 ਵੀਰੇ।
ਜੀ। ਠੀਕ ਆ ਬਾਈ, ਇਸ ਨੰਬਰ ਤੇ ਕਰ ਲਿਓ ਬਾਈ ਹੁਣਾਂ ਨਾਲ ਰਾਬਤਾ ਕਾਇਮ। ਟਾਵਰ ਦੇ ਕੋਲੇ ਬਾਈ ਹੁਣਾਂ ਦਾ ਰਹਿਣ ਬਸੇਰਾ ਵਾ। ਬਾਕੀ ਬਾਈ ਗੱਲਬਾਤ ਲਈ ਨੰਬਰ ਸਕਰੀਨ ਤੇ ਲਾਇਆ ਹੋਇਆ ਮੇਰਾ ਵਾ। ਧੰਨਵਾਦ।